ਤਾਂ ਹਾਂਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਣੇ ਕੋਲੇ ਆਇਆ ਹੈ ਰਿਸ਼ਤਾ ਆਸਟ੍ਰੇਲੀਆ ਤੋਂ। ਮੁੰਡਾ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਹੈ ਅਤੇ ਮੁੰਡਾ ਤਲਾਕਸ਼ੁਦਾ ਹੈ। ਨਾਮ ਸਿੰਘ, ਏਰੀਆ ਸੰਗਰੂਰ, ਮਲੇਰਕੋਟਲਾ, ਜਨਮ ਤਰੀਕ ਉੱਨੀ ਸੌ ਅਠਾਨਵੇਂ ਦੀ ਹੈ, ਕੱਦ ਪੰਜ ਫੁੱਟ ਸੱਤ ਇੰਚ ਹੈ ਅਤੇ ਇਹਨਾਂ ਦੀ ਕਾਸਟ ਸੀਂਬਾ ਸਿੱਖ ਹੈ। ਅਤੇ ਇਹਨਾਂ ਨੂੰ ਕੁੜੀ ਆਸਟ੍ਰੇਲੀਆ ਦੇ ਵਿੱਚ ਪੀਆਰ ਹੋਵੇ ਜਾਂ ਫਿਰ ਸਿਟੀਜ਼ਨ ਹੋਵੇ। ਜੇਕਰ ਕੋ- ਕੋਈ ਲੜਕੀ ਕੰਟਰੈਕਟ ਮੈਰਿਜ ਕਰਵਾਉਣਾ ਚਾਹੁੰਦੀ ਹੈ ਅਤੇ ਮੁੰਡੇ ਨੂੰ ਪੀਆਰ ਕਰਵਾਉਂਦੀ ਹੈ ਜਾਂ ਫਿਰ ਸਿਟੀਜ਼ਨਸ਼ਿਪ ਦਿਵਾਉਂਦੀ ਹੈ, ਤਾਂ ਉਸ ਨੂੰ ਸਾਰਾ ਖਰਚਾ ਦਿੱਤਾ ਜਾਵੇਗਾ। ਅਤੇ ਜੇਕਰ ਕੋਈ ਕੁੜੀ ਇਸ ਨਾਲ ਪੱਕਾ ਵਿਆਹ ਕਰਵਾਉਣਾ ਚਾਹੁੰਦੀ ਹੈ, ਤਾਂ ਇਹਨਾਂ ਨੂੰ ਤਲਾਕਸ਼ੁਦਾ ਜਾਂ ਫਿਰ ਤਲਾਕਸ਼ੁਦਾ ਲੜਕੀ ਕੋਲ ਬੱਚਾ ਹੋਵੇ, ਆਸਟ੍ਰੇਲੀਆ ਦੇ ਵਿੱਚ ਪੀਆਰ ਹੋਵੇ, ਤਾਂ ਇਹਨਾਂ ਨੂੰ ਉਹ ਵੀ ਸਵੀਕਾਰ ਹੈ। ਅਤੇ ਇਸ ਰਿਸ਼ਤੇ ਦੀ ਜਾਂਚ ਪੜਤਾਲ ਤੁਸੀਂ ਆਪ ਕਰਨੀ ਹੈ। ਨੀਚੇ ਪਰਿਵਾਰ ਦਾ ਨੰਬਰ ਚੱਲ ਰਿਹਾ ਹੈ ਅਤੇ ਤੁਸੀਂ ਉਹਨਾਂ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਪਰਿਵਾਰ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਅਠਾਹਠ ਉਨਾਨਵੇਂ ਚਾਰ ਸੌ ਸਤਾਈ ਅਤੇ ਦੂਜਾ ਨੰਬਰ ਹੈ ਚੁਰਾਨਵੇਂ ਛੇ ਸੰਤਾਲੀ ਉਣਹੱਤਰ ਸੱਤ ਸੌ ਚਾਰ ਅਤੇ ਤੁਸੀਂ ਇਹਨਾਂ ਦੋਹਾਂ ਨੰਬਰਾਂ ਤੇ ਹੀ ਸੰਪਰਕ ਕਰ ਸਕਦੇ ਹੋ। ਸੋ ਧੰਨਵਾਦ।